ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼ਵਾਲਾ ਮੰਦਿਰ ਦੇ ਬੈਕ ਸਾਈਡ ਤੇ ਸਕੂਲ ਪ੍ਰਤਾਪ ਸਿੰਘ ਵਾਲੀ ਗਲੀ ਦੇ ਵਿੱਚ ਪੰਸਾਰੀ ਦੀ ਨਵੀਂ ਦੁਕਾਨ ਖੁੱਲ੍ਹੀ ਹੈ ਜੀ। ਤੇ ਕੁਲਦੀਪ ਪੰਸਾਰੀ ਦੀ ਹੱਟੀ ਆਵੇ, ਬੋਰਡ ਵੀ ਆ ਵੇਖ ਰਹੇ ਹੋ, ਜੜੀ ਬੂਟੀਆਂ, ਦੇਸੀ ਦਵਾਈਆਂ, ਹਵਨ ਸਮੱਗਰੀ, ਪੰਸਾਰੀ ਦਾ ਸਾਰਾ ਸਮਾਨ ਮਿਲਦਾ ਹੈ। ਤੇ ਆਓ ਫਿਰ ਆਪਾਂ ਵੇਦ ਜੀ ਨੂੰ ਮਿਲਦੇ ਹਾਂ, ਵੇਦ ਨੂੰ, ਜਿਨ੍ਹਾਂ ਨੇ ਨਵੀਂ ਦੁਕਾਨ ਖੋਲ੍ਹੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਵੇਦ ਜੀ, ਦੱਸੋ, ਨਵੀਂ ਦੁਕਾਨ ਖੋਲ੍ਹੀ ਹੈ ਤੁਸੀਂ ਤੇ ਇਹਦੇ ਬਾਰੇ ਕੀ ਕੀ ਤੁਹਾਡੇ ਕੋਲ ਜੜੀ ਬੂਟੀਆਂ, ਕੀ ਸਮਾਨ ਹੈ ਤੁਹਾਡੇ ਕੋਲ, ਕੀ ਤੁਹਾਡੀ ਨੌਲੇਜ ਹੈ, ਕਿਸ ਤਰ੍ਹਾਂ ਤੁਸੀਂ ਜਿਹੜੇ ਲੋਕ ਗੁਰੂ ਹਰਸਹਾਏ ਦੇ ਤੁਹਾਡੇ ਕੋਲ ਚੱਲ ਕੇ ਆਉਣਗੇ, ਕਿਸ ਤਰ੍ਹਾਂ ਹੈਂਡਲ ਕਰੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਹੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦੀ ਸਿਹਤ ਤੰਦਰੁਸਤ ਰਹੇ, ਇਹੀ ਕਾਮਨਾ ਕਰਨੇ ਆ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਹਿਮਾਚਲ ਤੇ ਉੱਤਰਾਖੰਡ ਦੀਆਂ ਸਪੈਸ਼ਲ ਜੜੀ ਬੂਟੀਆਂ ਜਿਹੜੀਆਂ ਗੁਰੂ ਹਰਸਹਾਏ 'ਚ ਪਹਿਲੀ ਵਾਰ ਅਸੀਂ ਲੈ ਕੇ ਆਏ ਆ, ਆਪ ਜਾ ਕੇ ਪਰਚੇਜ ਕਰਕੇ ਇੱਕ ਇੱਕ ਬੂਟੀ ਛਾਂਟ ਕੇ ਸਾਫ਼ ਸੁਥਰੀ ਜਿਹੜੀ ਅਸੀਂ ਲੈ ਕੇ ਆਏ ਆ।
ਵਾਹ ਜੀ ਵਾਹ ਜੀ।
ਤੁਸੀਂ ਆਓ, ਵਿਜ਼ਿਟ ਕਰੋ ਕੁਲਦੀਪ ਪੰਸਾਰੀ ਦੀ ਦੁਕਾਨ ਤੇ, ਸ਼ਵਾਲਾ ਮੰਦਿਰ ਬੈਕ ਸਾਈਡ ਤੇ। ਤੁਹਾਨੂੰ ਇੱਥੇ ਸਾਫ਼ ਸੁਥਰਾ ਸੌਦਾ ਹੀ ਮਿਲੇਗਾ ਤੇ ਬਾਜ਼ਾਰ ਨਾਲੋਂ ਸਸਤਾ ਮਿਲੇਗਾ ਜੀ।
ਤੇ ਇਸ ਤਰ੍ਹਾਂ ਵੀ ਆਪਣਾ ਵੈਦ ਜੀ ਆ ਜਿਹੜਾ ਗਰਮੀਆਂ ਦੇ ਵਾਸਤੇ ਕੋਈ ਨੁਸਖਾ ਤੁਸੀਂ ਤਿਆਰ ਕੀਤਾ ਜੀ, ਇਸ ਤਰ੍ਹਾਂ ਕਿ ਪੇਟ ਦਰਦ ਹੋਣ ਲੱਗ ਪੈਂਦੀ ਗਰਮੀਆਂ 'ਚ, ਗੈਸ ਬਣਨ ਲੱਗ ਜਾਂਦੀ ਏ?
ਹਾਂਜੀ ਹਾਂਜੀ ਹਾਂਜੀ, ਇਹਦੇ ਵਾਸਤੇ ਅਸੀਂ ਬਹੁਤ ਹੀ ਵਧੀਆ ਜਿਹੜੀ ਇਹ ਫੱਕੀ ਤਿਆਰ ਕੀਤੀ ਹੈ ਗੈਸ ਤੇਜ਼ਾਬ ਤੋਂ ਤੇ ਲੀਵਰ ਵਾਸਤੇ ਬਹੁਤ ਹੀ ਵਧੀਆ, ਜਿਹਦੇ ਨਾਲ ਕੀ ਦੇਖੋ ਜੀ, ਕਬਜ਼ ਜਿਹੜੀ ਉਹ ਸਾਰੇ ਹੀ ਰੋਗਾਂ ਦਾ ਹੀ ਜੜ੍ਹ ਹੁੰਦੀ ਏ।
ਹਾਂਜੀ।
ਉਹਦੇ ਵਾਸਤੇ ਅਸੀਂ ਬਹੁਤ ਹੀ ਰਾਮਬਾਣ ਇਹ ਜਿਹੜੀ ਫੱਕੀ ਤਿਆਰ ਕੀਤੀ ਹੈ, ਜਿਹੜੀ ਤੁਸੀਂ ਲਓਗੇ ਤੇ ਬਿਲਕੁਲ ਸਿਹਤ ਤੰਦਰੁਸਤ ਹੋ ਜਾਏਗੀ ਜੀ।
ਤੇ ਬਾਬਾ ਜੀ, ਕਿੰਨੇ ਕੁ ਸਾਲਾਂ ਦਾ ਤਜਰਬਾ ਤੁਹਾਡੇ ਕੋਲ?
ਮੈਨੂੰ ਜੀ, ਮੈਂ 20-25 ਸਾਲ ਤੋਂ ਕੰਮ ਕਰ ਰਿਹਾ, ਲੇਕਿਨ ਜਿਹੜੀ ਡੀ ਫਾਰਮੇਸੀ ਮੈਂ 2017 ਦੇ ਵਿੱਚ ਕੀਤੀ ਸੀ। ਬਾਕੀ ਮੈਨੂੰ ਤਜਰਬਾ ਹੈ ਜਿਹੜਾ 25 ਸਾਲ ਤੋਂ ਮੈਂ ਆਪਣੇ ਘਰ ਦੇ ਅੰਦਰ ਹੀ ਕੰਮ ਕਰ ਰਿਹਾ ਸੀ। ਜੜੀਆਂ ਬੂਟੀਆਂ ਬਾਰੇ ਸਾਰੀ ਨੌਲੇਜ ਹੀ ਹੈ ਜੀ।
ਤੇ ਤੁਹਾਡੇ ਕੋਲ ਅੱਗੇ ਵੀ ਪਹਿਲਾਂ ਵੀ ਲੋਕ ਘਰ ਦੇ ਵਿੱਚ ਬਹੁਤ ਜ਼ਿਆਦਾ ਪੇਸ਼ੈਂਟ ਆਉਂਦੇ ਸੀ?
ਸਾਡੀ ਦਵਾਈ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੀ ਏ, ਪੂਰੇ ਹਿੰਦੁਸਤਾਨ 'ਚ ਜਾਂਦੀ ਏ, ਕੋਨੇ-ਕੋਨੇ ਦੇ ਵਿੱਚ ਸਾਡੀਆਂ ਜਿਹੜੀ ਇਹ ਜੜੀ ਬੂਟੀਆਂ ਅਸੀਂ ਸ਼ੁੱਧ ਜੜੀ ਬੂਟੀਆਂ ਆਪ ਤਿਆਰ ਕਰੀਦੀਆਂ। ਜਿੱਦਾਂ ਕਿ ਅਸੀਂ 5-6 ਦਵਾਈਆਂ ਫ੍ਰੀ ਦੇਈਦੀਆਂ। ਅੱਖ 'ਚ ਚਿੱਟਾ ਮੋਤੀਆ ਹੋ ਜਾਂਦਾ ਹੈ, ਮੋਹਕੇ ਹੋ ਜਾਂਦੇ ਨੇ, ਵਾਲ ਝੜਨ ਦੀ ਦਵਾਈ ਹੈ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਏ, ਟਾਈਫਾਇਡ ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਜਾੜ ਦਰਦ ਦੀ ਦਵਾਈ ਹੈ ਜਿਹੜੀ ਉਹ ਫ੍ਰੀ ਦਿੱਤੀ ਜਾਂਦੀ ਹੈ। ਸਾਡੇ ਕੋਲ ਅਸੀਂ ਇਹ ਨਾਲ ਸੇਵਾ ਵੀ ਕਰੀਦੀ ਹੈ ਜੀ।
ਅੱਛਾ, ਮਤਲਬ ਤੁਸੀਂ ਦਵਾਈਆਂ ਨਾਲ ਫ੍ਰੀ ਵੀ ਦਿੰਦੇ ਜੇ? ਇਹੋ ਜਿਹੀਆਂ ਵੀ ਦਵਾਈਆਂ ਨੇ ਜਿਹੜੀਆਂ ਫ੍ਰੀ ਦਿੰਦੇ ਜੇ?
ਹਾਂਜੀ ਹਾਂਜੀ, ਸਾਡੇ ਕੋਲ ਜਾੜ ਦਰਦ ਦੀ, ਵਾਲ ਝੜਨ ਦੀ, ਅੱਖ 'ਚ ਚਿੱਟਾ ਮੋਤੀਆ, ਮੋਹਕੇ ਹੋ ਜਾਂਦੇ ਨੇ, ਟਾਈਫਾਇਡ ਏ, ਕਈ ਦਵਾਈਆਂ ਸਾਡੇ ਕੋਲ ਇੱਦਾਂ ਦੀਆਂ ਜਿਹੜੀਆਂ ਅਸੀਂ ਸੇਵਾ ਕਰਨੇ ਆ, ਉਹ ਗਾਵਾਂ ਦੇ ਨਾਂ ਤੇ ਕਰਨੇ ਆ ਕਿ ਗਾਵਾਂ ਨੂੰ ਪੱਠੇ ਪਾ ਦਿੱਤੇ ਜਾਣ, ਅਸੀਂ ਕੁਛ ਨਹੀਂ ਲੈਣਾ।
ਅੱਛਾ, ਹੁਣ ਤੁਸੀਂ ਸਾਰੇ ਗੁਰੂ ਹਰਸਹਾਏ ਨੂੰ ਤੇ ਨਾਲ ਲੱਗਦੇ ਪਿੰਡਾਂ ਵਾਲਿਆਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਕਹਾਂਗੇ ਕਿ ਨਿਊ ਮੁਕਤਸਰ ਰੋਡ, ਸ਼ਿਵਾਲਾ ਮੰਦਿਰ ਬੈਕ ਸਾਈਡ, ਕੁਲਦੀਪ ਪੰਸਾਰੀ ਦੀ ਦੁਕਾਨ ਤੁਹਾਡੀ ਸੇਵਾ ਲਈ ਖੁੱਲ੍ਹ ਚੁੱਕੀ ਏ। ਤੁਸੀਂ ਸਾਡੇ ਕੋਲ ਆਓ, ਚੰਗੀਆਂ ਚੰਗੀਆਂ ਜੜੀ ਬੂਟੀਆਂ, ਪੰਜੀਰੀ ਦਾ ਸਮਾਨ ਬਣਾਓ ਤੇ ਆਪਦੀ ਸਿਹਤ ਨੂੰ ਤੰਦਰੁਸਤ ਕਰੋ।
ਤੇ ਇਹਦੇ 'ਚ ਕੋਈ ਰਿਆਇਤ ਵੀ ਕਰੋਗੇ? ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਜੋ ਰੇਟ ਚੱਲ ਰਹੇ ਨੇ, ਉਹੀ ਉਹ ਤੁਹਾਡੇ ਹੋਣਗੇ ਜਾਂ ਕੋਈ?
ਨਹੀਂ ਨਹੀਂ, ਦੇਖੋ ਜੀ, ਬਾਜ਼ਾਰ ਨਾਲੋਂ ਸਾਡਾ ਰੇਟ ਵਾਜਿਬ ਹੋਏਗਾ, ਘੱਟ ਹੋਏਗਾ। ਇੱਕ ਸਾਨੂੰ ਸ਼ੁੱਧ ਚੀਜ਼ ਦਾਂਗੇ, ਪੈਸੇ ਬਿਲਕੁਲ ਜਾਇਜ਼।
ਬਿਲਕੁਲ,
ਕੋਈ ਵੀ ਸਾਡੇ ਕੋਲ ਕਸਟਮਰ ਆਏਗਾ, ਉਹ ਨਿਰਾਸ਼ ਹੋ ਕੇ ਨਹੀਂ ਜਾਏਗਾ ਜੀ।
ਵਾਹ ਜੀ ਵਾਹ। ਤੇ ਆਓ, ਇੱਕ ਹੋਰ ਵੀਰ ਜੀ ਦਵਾਈ ਲੈਣ ਆਏ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਅੱਗੇ ਦਵਾਈ ਲੈ ਕੇ ਗਏ ਜੋ ਇੱਥੋਂ ਵੈਦ ਜੀ ਤੋਂ?
ਹਾਂਜੀ ਹਾਂਜੀ, ਜੜ ਦਰ।
ਕਾਹਦੀ ਦਵਾਈ ਲੈ ਕੇ ਗਏ ਤੇ ਕੀ ਠੀਕ ਹੋ ਗਿਆ ਤੁਸੀਂ, ਆਰਾਮ ਆਇਆ?
ਹਾਂਜੀ ਹਾਂਜੀ, ਜੜ ਦਰਦ ਦੀ ਦਵਾਈ ਲੈ ਕੇ ਗਏ ਸੀ।
ਜੜ ਦਰਦ ਦੀ?
ਹਾਂਜੀ, ਹਫ਼ਤਾ 10 ਦਿਨ ਖਾਧੀ ਸੀਗੀ ਤਾਂ ਦਰਦ ਤਾਂ ਹੋ ਗਿਆ ਠੀਕ ਜੀ।
ਅੱਛਾ, ਹਾਂਜੀ
ਦੁਬਾਰਾ ਚੈੱਕ ਕਰਾਉਣ ਆਏ ਆ ਜੀ।
ਹਾਂਜੀ।
ਤਾਂ ਕੀ ਕਹਿੰਦੇ ਆ ਜੀ, ਅੱਗੇ ਇਹਨਾਂ ਨੂੰ ਪੁੱਛਾਂਗੇ ਜੀ।
ਅੱਛਾ, ਮਤਲਬ ਤੁਹਾਨੂੰ ਅੱਗੇ ਨਾਲੋਂ ਆਰਾਮ ਹੈ?
ਬਾਕੀ ਹਾਂ, ਆਰਾਮ ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ,
ਬਿਲਕੁਲ ਸਹੀ ਹੈ ਜੀ। ਇਹ ਤਾਂ ਮੈਂ ਦੁਬਾਰਾ ਚੈੱਕ ਕਰਵਾਉਣ ਆਇਆ ਕਿ ਜੀ ਕਹਿਣਗੇ ਤਾਂ ਦਵਾਈ ਹੋਰ ਖਾ ਲਾਂਗਾ।
ਠੀਕ ਹੈ ਜੀ, ਠੀਕ ਹੈ। ਨਹੀਂ, ਇਹਨਾਂ ਦਾ ਬੜਾ ਤਜਰਬਾ, ਕਾਫੀ ਸਮੇਂ ਦੇ ਸਾਡੇ ਮਿੱਤਰ ਵੀ ਨੇ। ਤੇ ਆ ਹੋਰ ਵੀ ਵੀਰ ਵੀ ਆਇਆ ਖੜਾ ਹੋਰ, ਤੇ ਦੁਕਾਨ ਵੀ ਇਹਨਾਂ ਦੀ ਮੈਂ ਸਾਰਿਆਂ ਵਿਖਾ ਰਿਹਾ। ਆਹ ਵੇਖੋ ਜੀ, ਸਾਰੀਆਂ ਦਵਾਈਆਂ ਹੀ ਦਵਾਈਆਂ ਦਿਸ ਰਹੀਆਂ ਨੇ, ਦੇਸੀ ਜੜੀ ਬੂਟੀਆਂ। ਆਹ ਦੇਖੋ ਕਿਸ ਤਰ੍ਹਾਂ ਸਾਰੇ ਮਰਦਮਾਨ ਭਰੇ ਪਏ ਆ। ਤੇ ਬਹੁਤ ਹੀ ਵਧੀਆ ਨਵਾਂ ਵੀਰ ਨੇ ਕੰਮ ਸ਼ੁਰੂ ਕੀਤਾ। ਤੇ ਬਾਬਾ ਜੀ ਇਸ ਕੰਮ ਦੇ ਵਿੱਚ ਬਰਕਤਾਂ ਪਾਉਣ ਤੇ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਤੇ ਇਸ ਵੈਦ ਵੀਰ ਜੀ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਸੋ ਆਓ, ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹਾਂਜੀ, ਕੀ ਦਵਾਈ ਲੈਣ ਆਏ ਕੋਈ ਜੀ?
ਹਾਂਜੀ ਹਾਂਜੀ।
ਕਾਹਦੀ ਦਵਾਈ ਲੈਣ ਆਏ ਜੀ?
ਮੈਂ ਗੈਸ ਦੀ ਦਵਾਈ ਲੈਣ। ਅਸੀਂ ਤਾਂ ਪਹਿਲਾਂ ਵੀ ਦਵਾਈ ਲੈਂਦੇ ਰਹਿੰਦੇ ਹਾਂ ਜੀ, ਅਸੀਂ ਤਾਂ ਬਹੁਤ ਪੁਰਾਣੇ ਜਾਣਦੇ ਹਾਂ।
ਅੱਛਾ, ਤੁਸੀਂ ਵੈਦ ਜੀ ਨੂੰ ਪੁਰਾਣਾ ਜਾਣਦੇ ਜੇ ਤੇ?
ਕੋਈ ਵੀ ਦਿੱਕਤ ਆਉਂਦੀ ਹੈ, ਕੋਈ ਵੀ ਪ੍ਰੋਬਲਮ ਆਉਂਦੀ ਹੈ। ਹਾਂ, ਅਸੀਂ ਕਾਫੀ ਪਹਿਲਾਂ ਵੀ ਜਿਸ ਜਿਸ ਚੀਜ਼ ਦੀ ਲੋੜ ਹੁੰਦੀ ਹੈ, ਅਸੀਂ ਇੱਥੇ ਆਉਂਦੇ ਹਾਂ ਅਤੇ ਦਵਾਈ ਲੈ ਜਾਂਦੇ ਹਾਂ ਸਾਨੂੰ।
ਹਾਂਜੀ, ਅੱਛਾ ਜੀ, ਤੇ ਪੂਰਾ ਫਾਇਦਾ ਹੋ ਜਾਂਦਾ?
ਹਾਂਜੀ, ਬਿਲਕੁਲ, ਤਾਂ ਹੀ ਆਉਂਦੇ ਹਾਂ ਜੀ, ਬਹੁਤ ਪੁਰਾਣੇ ਆਉਂਦੇ ਹਾਂ ਇੱਥੇ।
ਬਿਲਕੁਲ ਬਿਲਕੁਲ।
ਹਾਂ।
ਬਾਕੀ ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਜੀ, ਇਹ ਵੈਦ ਜੀ ਦਾ ਸੁਭਾਅ ਵੀ ਬਹੁਤ ਵਧੀਆ, ਕਿਉਂਕਿ ਮੰਡੀ ਦੇ ਰਹਿਣ ਵਾਲੇ ਨੇ, ਕੋਈ ਅੱਜ ਦੇ ਮੰਡੀ 'ਚ ਨਹੀਂ ਬੈਠੇ, ਬਹੁਤ ਇਹ ਜੰਮਪਲ ਵੀ ਮੇਰੇ ਖਿਆਲ ਮੰਡੀ ਦੇ ਨੇ। ਤੇ ਬਹੁਤ ਹੀ ਆਪਣੇ ਯਾਰਾਂ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਬਹੁਤ ਚੰਗੇ ਤਰੀਕੇ, ਚੰਗੇ ਢੰਗ ਦੇ ਨਾਲ ਪੇਸ਼ ਆਉਂਦੇ ਨੇ। ਤੇ ਇਹਨਾਂ ਨੇ ਨਵੀਂ, ਬਿਲਕੁਲ ਨਵੀਂ ਦੁਕਾਨ ਆ ਵੇਖ ਰਹੇ ਹੋ, ਸਾਰਾ ਸਮਾਨ ਤੁਸੀਂ ਵੇਖ ਰਹੇ ਹੋ। ਕੋਈ ਮੈਨੂੰ ਤਾਂ ਕੋਈ ਘਾਟ ਲੱਗੀ ਨਹੀਂ ਕਿਸੇ ਗੱਲ ਦੀ। ਜੋ ਪੰਸਾਰੀ ਦੇ ਸਮਾਨ ਹੁੰਦਾ, ਜੋ ਦੁਕਾਨਾਂ ਦੇ ਵਿੱਚ ਮੌਜੂਦ ਹੁੰਦਾ, ਉਹ ਸਾਰਾ ਇਹਨਾਂ ਕੋਲ ਮੌਜੂਦ ਹੈ। ਤੇ ਆਹ ਵੇਖੋ ਜੀ, ਤੇ ਜ਼ਰੂਰ ਇੱਕ ਵਾਰੀ ਵੀਰ ਨੂੰ ਮੌਕਾ ਦਿਓ, ਵੀਰ ਦੇ ਕੋਲ ਜ਼ਰੂਰ ਆਓ ਇੱਕ ਵਾਰੀ। ਮੈਂ ਗਾਹਕਾਂ ਨੂੰ ਬੇਨਤੀ ਕਰਾਂਗਾ, ਗੁਰੂ ਸਾਹਿਬ ਦੇ ਗਾਹਕ ਤੇ ਸਾਰੇ ਜਿਹੜੇ ਆਸੇ-ਪਾਸੇ ਪਿੰਡ ਨੇ। ਇੱਕ ਵਾਰ ਵੀਰ ਕੋਲ ਜ਼ਰੂਰ ਪਹੁੰਚੋ, ਵੈਦ ਜੀ ਕੋਲ, ਤੇ ਉਹਨਾਂ ਦੀਆਂ ਗੱਲਾਂ ਬਾਤਾਂ ਇਹੋ ਜਿਹੀਆਂ ਨੇ, ਉਹ ਗੱਲਾਂ ਬਾਤਾਂ ਦੇ ਨਾਲ ਹੀ ਤੁਹਾਨੂੰ ਠੀਕ ਕਰ ਦੇਣਗੇ। ਦਵਾਈ ਦੀ ਵੀ ਇੰਨੀ ਜ਼ਰੂਰਤ ਨਹੀਂ ਪੈਂਦੀ, ਪਰ ਫਿਰ ਵੀ ਤੁਸੀਂ ਉਹਨਾਂ ਦੇ ਕੋਲ ਆ ਕੇ ਬੈਠੋ, ਉਹਨਾਂ ਦੀ ਗੱਲਬਾਤ ਸੁਣੋ, ਜੋ ਵੀ ਦਵਾਈ ਦੀ ਜ਼ਰੂਰਤ ਹੈ ਉਹ ਦਵਾਈ ਉਹਨਾਂ ਤੋਂ ਤੁਸੀਂ ਲੈ ਸਕਦੇ ਹੋ। ਤੇ ਇੰਨੀ ਕੁ ਬੇਨਤੀ ਕਰੋ ਪ੍ਰਵਾਨ, Solah Aane Sach TV ਦੇ ਮਾਧਿਅਮ ਰਾਹੀਂ ਆਪ ਜੀ ਨੂੰ ਬੇਨਤੀ ਕੀਤੀ ਜਾ ਰਹੀ ਹੈ ਤੇ ਇੰਨੀ ਕੁ ਬੇਨਤੀ ਕਰੋ ਪ੍ਰਵਾਨ। ਬੁਲਾਓ ਫਤਿਹ, ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।